ਕਰਨੇ ਆਪਣਾ ਸਾਲ 24 ਪਛੀ ਲਈ ਬਜਟ ਪੇਸ਼ ਕੀਤਾ ਹੈ ਇਸ ਬਜਟ ਵਿੱਚ ਕਿਸਾਨਾਂ ਨੂੰ ਲੱਭਣ ਨੂੰ ਵੀ ਕੁਝ ਨਹੀਂ ਮਿਲਦਾ ਸਿਰਫ ਇੰਨਾ ਹੀ ਹੈ ਕਿ ਖਜ਼ਾਨਾ ਮੰਤਰੀ ਨੇ ਇਸ ਬਜਟ ਨੂੰ ਸ਼ੁਰੂ ਕਰਨ ਵੇਲੇ ਕਿਸਾਨ ਲਈ ਸ਼ਬਦ ਅन्नदाता ਵਰਤਿਆ ਪਰ 43 ਲੱਖ ਕਰੋੜ ਦੇ ਬਜਟ ਵਿੱਚੋਂ 151000 ਕਰੋੜ ਖੇਤੀ ਦੇ ਦਰਸਕ ਰੱਖਿਆ ਗਿਆ ਜਿਹੜਾ ਸਭ ਤੋਂ ਵੱਡਾ ਸੈਕਟਰ ਹੈ ਔਰ ਇਹ ਮੈਨੂੰ ਲੱਗਦਾ ਇਹ ਵੀ ਤਨਖਾਹਾਂ ਦੇ ਵਿੱਚ ਨਿਕਲ ਜਾਣਾ ਹੈ ਇਹਦੇ ਵਿੱਚੋਂ ਕਿਸਾਨਾਂ ਨੂੰ ਕੱਢਣ ਲਈ ਕੁਛ ਨਹੀਂ ਬਾਕੀ ਸਿਰਫ ਹਵਾਈ ਹਵਾਈ ਗੱਲਾਂ ਕੀਤੀਆਂ ਖਜ਼ਾਨਾ ਮੰਤਰੀ ਨੇ ਕਿਹਾ ਕਿ ਉਹ ਤੇਲ ਬੀਜ ਤੇ ਝਾੜਾਂ ਵਗੈਰਾ ਦੇ ਨਵੇਂ ਬੀਜ ਦੇਣਗੇ ਉਹ ਇਹਦੀ ਪ੍ਰੋਡਕਸ਼ਨ ਵਧਾਉਣਗੇ ਪਰ ਖਰੀਦੇਗਾ ਕੌਣ ਇਹ ਕਿਤੇ ਜ਼ਿਕਰ ਨਹੀਂ ਕਿਸਾਨ ਲੰਬੇ ਸਮੇਂ ਤੋਂ ਐਮਐਸਪੀ ਔਰ ਐਮਐਸਪੀ ਦੀ ਕਾਨੂੰਨੀ ਗਾਰੰਟੀ ਤੇ ਕਰਜ਼ੇ ਦੇ ਉੱਤੇ ਲੜਾਈ ਲਾ ਰਹੀ ਹੈ ਇੱਕ ਤੇ ਲਾਭੀ ਕੋਈ ਬੈਨੀਫਿਟ ਕਿਸਾਨਾਂ ਨੂੰ ਜ਼ਿਕਰ ਤੱਕ ਨਹੀਂ ਕੀਤਾ ਨਾ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਨਾ ਕਿਸਾਨਾਂ ਦੇ ਕਰਜ਼ੇ ਉੱਤੇ ਕੁਝ ਬੋਲ ਦੁਨੀਆ 'ਚ ਇੱਕੋ ਇੱਕ ਦੇਸ਼ ਹੈ ਇਹ ਜਿੱਥੇ ਇੰਨੀ ਵੱਡੀ ਗਿੰਦੀ ਵਿੱਚ ਕਿਸਾਨ ਔਰ ਮਜ਼ਦੂਰ ਖੁਰਕਚੀਆਂ ਕਰ ਰਹੇ ਨੇ ਇਹ ਕਿਸੇ ਵੀ ਡਿਵੈਲਪਡ ਕੰਟਰੀ ਵਿੱਚ ਕੋਈ ਇੱਕ ਕਿਸਾਨ ਵੀ ਖੁਰਕਚੀ ਕਰਦੇ ਤਾਂ ਹੋਈ ਮੱਚ ਜਾਂਦੀ ਸਾਡੀ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ ਔਰ ਸਰਕਾਰ ਨੇ ਜਿੰਨਾ ਬਜਟ ਬਣਾਇਆ ਮੈਨੂੰ ਲੱਗਦਾ ਇਹ ਕਮਜ਼ੋਰ ਸਰਕਾਰ ਦਾ ਕਮਜ਼ੋਰ ਬਜਟ ਹੈ ਸਾਰਾ ਬਜਟ ਬਿਹਾਰ ਤੇ ਅੰਧਰਪ੍ਰਦੇਸ਼ ਜਿਹੜੀਆਂ ਫੌਰੀਆਂ ਨੇ ਇਸ ਸਰਕਾਰ ਤੇ ਉਹਨਾਂ ਵੱਲ ਸਿਰਿਤ ਹੈ ਸਭ ਕੁਝ ਜੋ ਕੁਝ ਦਿੱਤਾ ਬਿਹਾਰ ਤੇ ਅੰਧਰਪ੍ਰਦੇਸ਼ ਨੂੰ ਦਿੱਤਾ ਜਾਂ ਕੁਝ ਸਟੇਟਾਂ ਲਈ ਜਿੱਥੇ ਪੰਜ ਪੜੀ ਸਰਕਾਰ ਹੈ ਬਾਕੀ ਕਿਸੇ ਨੂੰ ਖਾਸ ਤੌਰ ਤੇ ਪੰਜਾਬ ਲਈ ਤੇ ਇੱਕ ਥੇਲਾ ਵੀ ਨਹੀਂ ਇਸ ਬਜਟ ਪੰਜਾਬ ਦਾ ਤਾਂ ਨਾਟਕ ਵੀ ਨਹੀਂ ਲਿਆ ਨਾ ਕੋਈ ਇੰਸਟੀਚਿਊਟ ਪੰਜਾਬ ਨੂੰ ਦਿੱਤੀ ਨਾ ਕੋਈ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦੇ ਢਿੱਡ ਭਰਿਆ ਉਹਨਾਂ ਨੇ ਕੁਝ ਕੀਤਾ ਹਾਂ ਇਹ ਮੰਨਿਆ ਕਿ 80 ਕਰੋੜ ਰੁਪਏ ਤੋਂ 80 ਕਰੋੜ ਤੋਂ ਬਾਅਦ ਲੋਕ ਨੇ ਅੱਜ ਵੀ ਜਿਨ੍ਹਾਂ ਨੂੰ ਆਟਾ ਦਾਲ ਸਕੀਮ 5 ਸਾਲ ਲਈ ਚੱਲੀ ਰਹੂ ਇਹ ਇੱਕ ਕਲੰਕ ਨਹੀਂ ਮੱਥੇ ਤੇ ਇਹ ਆਜ਼ਾਦੀ ਦੇ 75 ਸਾਲ ਬਾਅਦ ਵੀ ਅਜ ਵੀ ਅਸੀਂ ਇਸ ਦੇਸ਼ ਦੇ 80 ਕਰੋੜ ਲੋਕ ਇੰਨੀ ਗਰੀਬੀ ਚ ਰੱਕੇ ਹੋਏ ਜਿਹੜੇ ਆਪਣੇ ਦੋ ਵੇਲੇ ਦੀ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ ਉਹਨਾਂ ਨੂੰ ਸਰਕਾਰ ਵੱਲ ਦੇਖਣਾ ਬੰਦਾ ਆਟੇ ਨਾਲ ਲਈ ਇਹ ਇੱਕ ਇੱਕ ਤਰ੍ਹਾਂ ਦਾ ਕਲੰਕ ਹੈ ਉਹ ਮੈਂ ਸਮਝ ਨਹੀਂਦਾ ਵੀ ਜਿਹੜਾ ਅੱਜ ਦਾ ਬਜਟ ਪੇਸ਼ ਕੀਤਾ ਹੈ ਇਹ ਨਿਰਾਸ਼ ਕਰਨ ਵਾਲਾ ਹੈ ਪੰਜਾਬ ਦੇ ਇਹਦਾ ਕੋਈ ਅਸਰ ਨਹੀਂ ਔਰ ਸਰਕਾਰ ਨੇ ਜਿੰਨਾ ਬਜਟ ਬਣਾਇਆ ਮੈਨੂੰ ਲੱਗਦਾ ਹੈ ਇਹ कमजोर सरकार ਦਾ ਕਮਜ਼ੋਰ ਬਜਟ ਹੈ ਸਾਰਾ ਬਜਟ ਬਿਹਾਰ ਤੇ ਅੰਦਰ ਪ੍ਰਦੇਸ਼ ਜਿਹੜੀਆਂ ਫੌਲੀਆਂ ਨੇ ਇਸ ਸਰਕਾਰ ਤੇ ਉਹਨਾਂ ਵੱਲ ਸਿਹਰਤ ਹੈ ਸਭ ਕੁਝ ਜੋ ਕੁਝ ਦਿੱਤਾ ਬਿਹਾਰ ਤੇ ਅੰਦਰ ਪ੍ਰਦੇਸ਼ ਨੂੰ ਦਿੱਤਾ ਜਾਂ ਕੁਝ ਸਟੇਟਲ ਜਿੱਤੇ ਪੰਜ ਪਰੀ ਸਰਕਾਰ ਹੈ ਬਾਕੀ ਕਿਸੇ ਨੂੰ ਖਾਸ ਤੌਰ ਤੇ ਪੰਜਾਬ ਲਈ ਤੇ ਇੱਕ ਥੇਲਾ ਵੀ ਨਹੀਂ ਨਾ ਇਸ ਬਜਟ ਚ ਪੰਜਾਬ ਦਾ ਤਾਂ ਨਾਂ ਤੱਕ ਵੀ ਨਹੀਂ ਲਿਆ ਨਾ ਕੋਈ ਇੰਸਟੀਚਿਊਟ ਪੰਜਾਬ ਨੂੰ ਦਿੱਤੀ ਨਾ ਕੋਈ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦੇ ਢਿੱਡ ਭਰਿਆ ਉਹਨਾਂ ਨੇ ਕੁਝ ਕੀਤਾ ਹਾਂ ਇਹ ਮੰਨਿਆ ਵੀ 80 ਕਰੋੜ ਰੁਪਏ ਤੋਂ 80 ਕਰੋੜ ਤੋਂ ਬਾਅਦ ਲੋਕ ਨੇ ਅੱਜ ਵੀ ਇਹਨਾਂ ਨੂੰ ਆਟਾ ਦਾਲ ਸਕੀਮ 5 ਸਾਲਾਂ ਵਿੱਚ ਚੱਲੀ ਰਹੂ ਇਹ ਇੱਕ ਕਲੰਕ ਨਹੀਂ ਮੱਥੇ ਤੇ ਵੀ ਆਜ਼ਾਦੀ ਦੇ 75 ਸਾਲ ਬਾਅਦ ਵੀ ਅੱਜ ਵੀ ਅਸੀਂ ਇਸ ਦੇਸ਼ ਦੇ 80 ਕਰੋੜ ਲੋਕ ਇੰਨੀ ਗਰੀਬੀ ਚ ਰਕੇ ਹੋਏ ਜਿਹੜੇ ਆਪਣੇ ਦੋ ਵੇਲੇ ਦੀ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ ਉਹਨਾਂ ਨੂੰ ਸਰਕਾਰ ਵੱਲ ਦੇਖਣਾ ਬੰਦਾ ਆਟੇ ਦਾੜ ਲਈ ਇਹ ਇੱਕ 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 ਤਰ੍ਹਾਂ ਦਾ ਕਲੰਕ ਹੈ ਉਹ ਮੈਂ ਸਮਝ ਨਹੀਂਦਾ ਵੀ ਜਿਹੜਾ ਅੱਜ ਦਾ ਬਜਟ ਪੇਸ਼ ਕੀਤਾ ਹੈ ਇਹ ਨਿਰਾਸ਼ ਕਰਨ ਵਾਲਾ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਨਿਰਾਸ਼ ਕਰਨ ਵਾਲਾ ਹੈ ਕਿਉਂਕਿ ਪੰਜਾਬ ਮੈਨੂੰ ਲੱਗਦਾ ਇਸ ਬਜਟ ਤੋਂ ਜਿਵੇਂ ਕੇਂਦਰ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਔਰ ਪੰਜਾਬੀਆਂ ਨੂੰ ਉਹ ਸ਼ਾਇਦ ਇਹ ਸੇਸ਼ਤਾ ਵਾਰਸੀ ਹੀ ਨਹੀਂ ਮੰਨਦੇ ਧੰਨਵਾਦ ਤੁਸੀਂ ਬਾਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨ ਸकाई ਟੀਵੀ ਦਿਨਾਲ